ਵੱਡਾ ਵਾ ਹੈਂ?
ਪੂਰਾ ਵੀ ਆਪਣੇ ਭਲਵਾਨ ਦੇ, ਭਲਵਾਨ ਦੇ ਪੂਰਾ ਵੀ ਹੋਗਾ।
ਹੈਂ? ਸਾਡੇ ਪਹਿਲਵਾਨ ਦੇ ਪੂਰਾ ਨਹੀਂ ਹੋਣਾ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਅੱਜ ਸਾਡਾ ਜਵਾਕ ਵੀ ਸਾਡੇ ਨਾਲ ਵਲੌਗ ਸਟਾਰਟ ਕਰਾਉਂਦਾ ਹਨਾ ਵੀ, ਹਨਾ ਵੰਸ਼?
ਹਾਂ ਹਾਂ ਐ ਵੇਖਾ ਸੀਰੀਅਸ ਹੋ ਕੇ
ਵੰਸ਼ ਜਮਾਂ ਸੀਰੀਅਸ ਹੋ ਕੇ ਬੈਠਾ, ਦੇਖਿਆ? ਐ ਐ ਸਿਖਾ ਦਈਦਾ ਹਨਾ ਵੀ।
ਜੇ ਪਿਆਰ ਨਾਲ ਕਹੀਏ ਨਾ ਫੇਰ ਮੰਨ ਜਾਂਦਾ।
ਘਰੇ ਜਾਣਾ ਵਾ? ਆ ਕਹਿੰਦਾ ਜੀ ਮੈਂ ਘਰੇ ਜਾਣਾ।
ਕਹਿੰਦਾ ਮ- ਮੇਰੇ ਕੋਲ ਲੈਣੇ ਕੌਣ ਆਏਗਾ ਕਹਿੰਦਾ।
ਇਹ ਕਹਿੰਦਾ
ਹਾਂ ਵੀ ਚਹਿੰਦੀ ਵਿੱਚ ਪੰਜਾਬੀ ਮਿਕਸ।
ਕਿਉਂ ਨਹੀਂ ਆਉਂਦਾ?
ਪਾਪਾ ਦੁਕਾਨ ਤੇ ਗਿਆ ਤਾਂ ਲੈਣੇ ਕੌਣ ਆਊਗਾ ਕਹਿੰਦਾ।
ਚੀਜ਼ਾਂ ਲੈ ਕੇ ਆਇਆ ਮੈਂ ਤਾਂ, ਚੀਜ਼ਾਂ ਲੈ ਕੇ ਆਇਆ ਮੈਂ।
ਚੀਜ਼ੀ ਲੈ ਕੇ ਆਇਆ ਕਿ ਮਾਮੂ
ਚੀਜ਼ ਕੱਲ ਲੈ ਕੇ ਦਿੱਤੀ ਹੈ, ਕਲੇਰ ਦਾ ਪੈਕਟ ਲੈਂਦਾ।
ਇਕੱਲੇ
ਉਹਨੇ ਰੱਜ ਗਿਆ।
ਆਹੋ, ਐਵੇਂ ਫੇਰ ਤਾਂ ਜ਼ਿਆਦਾ ਪੈਸੇ
ਸੋ ਆ ਮੈਂ ਟਰੈਕਟਰ ਦਾ ਥੋੜਾ ਸਮਾਨ ਲੈ ਕੇ ਆਇਆ, ਦੇਖੋ ਆ ਜਿਵੇਂ ਟਰੈਕਟਰ ਤੇ ਲੱਗਣਗੇ ਹੱਥ 'ਚ ਫੜਨ ਵਾਲੇ ਦੋਵੇਂ।
ਮਤਲਬ ਫੜ ਕੇ ਬਹਿੰਦੇ ਆ ਨਾ ਆਪਾਂ।
ਸੋ ਆ ਲਿਆਂਦਾ ਮੈਂ ਨਵਾਂ ਸਟੀਅਰਿੰਗ, ਆ ਦੇਖੋ।
ਅਗਲਾ ਜਿਹੜਾ ਉਹ ਜਦੋਂ ਤੇ ਐਵੇਂ ਪੈਸੇ ਉਦੋਂ
ਅਗਲਾ ਉਹ ਖਰਾਬ ਹੀ ਆ। ਆਹ ਆ ਹਾਰਨ ਵੀ ਆ ਦੇਖੋ ਨੱਪੇ,
ਬਿਨਾਂ ਸਾਡੀ ਰੋਟੀ ਹਜਮ ਨਹੀਂ ਹੋ ਰਹੀ ਸੀ।
ਐਵੇਂ ਨਹੀਂ ਲੱਗੇ ਹੈ ਨਹੀਂ ਏਦਾਂ ਦੇ ਉੱਥੇ ਮੰਡੀ, ਉੱਥੇ ਗੰਗਾ ਨਗਰ ਕਿਉਂ
ਦੇਖੋ। ਨਹੀਂ ਪਤਾ ਨਹੀਂ। ਸੋ ਆਹ ਸਟੀਅਰਿੰਗ ਲਿਆਂਦਾ ਵਾ ਨਵਾਂ, ਲਵਾਵਾਂਗੇ ਆਪਾਂ ਟਰੈਕਟਰ ਤੇ, ਕਿਉਂਕਿ ਨਗਰ ਕੀਰਤਨ ਤੇ ਲੈ ਕੇ ਜਾਣਾ ਆਪਾਂ ਸੋਲਾਂ ਤਰੀਕ ਨੂੰ, ਤਾਂ ਕਰਕੇ। ਸੋ ਆਪਾਂ ਟਰੈਕਟਰ ਤਿਆਰ ਕਰ ਰਹੇ ਹਾਂ ਪੂਰਾ ਨਗਰ ਕੀਰਤਨ ਤੇ ਜਾਣ ਲਈ।
ਹਾਂ, ਇਹਨੂੰ ਰੋਟੀ ਨਹੀਂ ਹਜਮ ਹੋ ਰਹੀ ਸੀ, ਕਹਿੰਦਾ ਸਟੀਅਰਿੰਗ ਲਿਆਉਣਾ ਹੀ ਲਿਆਉਣਾ ਹੈ।
ਰੋਟੀ ਹਜਮ ਨਹੀਂ ਹੋ ਰਹੀ ਸੀ। ਯਾ ਯਾ
ਨਹੀਂ ਤਾਂ ਉਹਦਾ ਲੀਕ ਲੂਕ ਨਹੀਂ ਕਰਦਾ ਸੀ।
ਲੀਕ ਹਟ ਗਿਆ ਬਸ, ਉਹ ਮਾੜਾ ਮੋਟਾ ਵਾ, ਉਹ ਤਾਂ ਚੱਲਦਾ ਹੀ ਰਹਿੰਦਾ ਇੰਨਾ ਕੁ ਤਾਂ।
ਹਾਂਜੀ ਬੇਟਾ।
ਆਹ ਦੇਖੋ ਜੀ, ਹੁਣ ਭਾਂਡੇ ਮਾਂਜਣੇ ਪੈ ਰਿਹਾ ਤਾਂ ਹੁਣ ਸਾਡੇ ਤੇ ਗੁੱਸਾ ਕੱਢੀ ਜਾਂਦੀ ਹੈ। ਭਾਂਡੇ ਤੇ ਮੈਂ ਜ਼ਿਆਦਾ ਜਾਂਦੀ ਜਾਂਦੀ।
ਭਾਂਡੇ ਕਹਿੰਦੇ ਮਾਂਜਣੇ ਪੈਣੇ ਆਪਦੇ ਤੇ।
ਦੇਖਿਆ, ਕਹਿੰਦਾ ਜਾਂਦੀ ਜਾਂਦੀ ਭਾਂਡੇ ਦੇ ਮਜਾ ਦੇਵੇ, ਇੰਨਾ ਲਾਹਾ ਤੱਕ ਦੇ ਮੇਰਾ ਹੈ।
ਦੇਖ
ਉਹ ਮੈਨੂੰ ਕਹਿੰਦੇ ਆ।
ਨਾ ਮੈਨੂੰ ਕਹਿੰਦਾ ਜਾਂਦਾ ਜਾਂਦਾ ਭਾਂਡੇ ਤੇ ਮਜਾ ਦਿਆ।
ਮੇਰੀ ਮੰਮੀ ਨਾਲ ਭਾਂਡੇ ਮੰਜਾ ਦੋ ਦੇ ਉਹਦੇ ਨਾਲ ਆਪ ਚਲਾ ਕੇ ਦੇਖੀਏ।
ਨਹੀਂ ਨਹੀਂ ਅਮੇ ਸ਼ਾਨ ਆਓ ਫੜਾਈ ਟੱਬ ਕੀ ਫੜਾਵਾਂ ਟੱਬ ਤੇ ਕਾਹਨੂੰ। ਇਹ ਆ ਲੈ, ਇਹ ਜਾਂਦਾ ਬਾਟੀਆਂ ਹੁਣ ਵੇਖੀ ਕਿਤੇ ਅੜਦਾ ਨਹੀਂ ਇਹ। ਕੋਈ ਮੁੱਦਾ ਹੋ ਜਾਂਦਾ ਉੱਥੇ ਭੱਜਾ ਜਾਊਗਾ ਮੁੱਦਾ ਹੀ।
ਅਗਲਾ ਕਹਿੰਦਾ ਮੌਨਸਟਰ ਕਾਰ ਆ ਲਵੀ, ਮੌਨਸਟਰ ਉਹ ਚ ਵੀਡੀਓ ਚ ਦੇਖਦੇ ਨਾ YouTube ਤੇ, ਉਹ ਚ ਹੁੰਦੀਆਂ ਏਦਾਂ ਦੀਆਂ, ਕਹਿੰਦਾ ਮੌਨਸਟਰ ਕਾਰ ਆ ਇਹ ਤਾਂ।
ਹਾਂ,
ਇਹ ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਸਾਨੂੰ ਪਤਾ ਨਹੀਂ ਕਾਹ ਨਾ ਖਾਈਦਾ।
ਆਹੋ, ਇਹ ਛੋਟੇ ਬੇਬੀ।
ਨਹੀਂ, ਲੈ ਜਾ ਲੈ ਜਾ, ਤੂੰ ਸੌਂ ਜਾ ਕੇ ਲਾ ਕੇ।
ਆਹੋ,
ਧੁੱਪ ਬਹੁਤ ਜ਼ਿਆਦਾ ਹੋ ਗਈ ਹੈ ਜੀ। ਇਹਨੂੰ ਆਪਾਂ ਮੇਜਰ ਕੋਲ ਫਾਇਰ ਕਹਿ ਸਕਦੇ ਹਾਂ,
ਕੀ ਕਰ ਸਕਦੇ?
ਮੇਜਰ ਕੋਲ ਫਾਇਰ ਕਹਿ ਸਕਦੇ ਹਾਂ।
ਅੱਛਾ, ਸਹੀ ਗੱਲ ਆ।
ਓ ਜੀ ਜਲਦੀ ਤੁਰੋ, ਜਲਦੀ ਤੁਰੋ, ਤੈਨੂੰ ਛੱਡ ਕੇ ਆਵਾਂ। ਓਏ ਚੱਲ ਘਰੇ।
ਆਇਆ ਤਾਂ ਹੈ ਨਹੀਂ ਬਸ
ਚਲੋ।
ਤੇਰੇ ਤੋਂ
ਜਾਣਾ ਛਾ ਘਰੇ ਜਾਣਾ ਕਿ ਨਹੀਂ ਜਾਣਾ?
ਹੂੰ।
ਪੈ ਬੂੰਦੀ ਬੂੰਦੀ ਭੁਜੇ ਰੇਲ ਬੰਨੀ ਖੜੇ ਆ ਉਦੋਂ ਦੇ।
ਪਈ ਸੀ, ਪਾਇਆ ਹੀ ਨਹੀਂ।
ਭੁਜੀਆ ਨਹੀਂ ਵਿੱਚ ਪਾਇਆ?
ਪਾਇਆ ਕੀ ਭੁਜੀਆ ਪਿਆ ਸੱਚ।
ਪਾਓ ਫਿਰ ਵਿੱਚ।
ਕਿੱਥੇ ਗਿਆ ਪੈਕਟ?
ਇੰਨਾ ਹੀ ਆ ਬੂੰਦੀ?
ਨਾ ਪਿਆ ਹੀ ਬੂੰਦੀ ਫਿਰ।
ਡਰਮੀ ਦੇ ਉੱਤੇ ਪਈ ਆ ਭੁਜਿਆ।
ਜਾ ਲਿਆ। ਉਹ ਡੱਬੇ ਵੇ ਕਿੰਨਾ ਖਾ ਗਿਆ ਨਵਾਂ ਡੱਬਾ।
ਚਲੋ ਜੀ, ਵਧੀਆ ਗੱਲ ਜੀ। ਪਹੁੰਚ ਗਏ ਅਸੀਂ ਦੀਦੀ ਨੂੰ ਛੱਡਣ। ਚਲੋ ਲਾਈਏ ਬੈਗ। ਆ ਦੇਖੋ ਸਮਾਨ ਤਾਂ ਐਮਰ ਓਏ ਸਮਾਨ ਦਿੱਤਾ ਮੈਂ, ਜਿੱਦਾਂ ਉਹ ਭਈਏ ਨਹੀਂ ਆਪਣੇ ਕਮਾਦ ਛਿੱਲਣ ਆਉਂਦੇ ਹੁੰਦੇ, ਉਹਨਾਂ ਦੇ ਵੀ ਸਾਰਾ ਟਿੰਗਰ ਬੋਰਡ ਚੱਕ ਕੇ ਨੀ ਲਿਆਉਂਦੇ ਹੁੰਦੇ, ਉਹ ਚੀਜ਼।
ਹੁਣ ਜਿਹੜੀ Shopping ਕੀਤੀ ਆ ਉਹ ਵੀ ਥੈਲੀ 'ਚ ਆ।
ਰਹਿ ਕੇ ਦੋ ਦਿਨ ਆਏ ਆ।
ਸਮਾਨ ਦੇਖ ਦੋ, ਮੋਟਰਸਾਈਕਲ ਹੋਰ ਰੱਖਿਆ ਨਾਲ।
ਸਮਾਨ ਸਮਾਨ ਰਾਸ਼ਨ ਪਾਣੀ ਮਹੀਨੇ ਦਾ ਇਕੱਠਾ ਕੀਤਾ ਨਾਲ ਜੋ। ਨਹੀਂ ਦੀਦੀ, ਇੰਨਾ ਕੀ ਕੁਛ ਹੈ ਇਹਦੇ ਚ?
ਕੁਛ ਕੱਲ ਕੱਪੜੇ ਲਿਆਂਦੇ ਨਾ ਮੰਡੀਓਂ, ਦੋ ਥੈਲੀਆਂ ਆਈਆਂ।
ਲੈ ਲੈ ਲਓ ਜੀ, ਅਸੀਂ ਪਹੁੰਚ ਗਏ ਬੇਬੀ ਹੱਗ ਦੇ ਜਵਾਕ ਦਾ ਬਲੈਂਕਟ ਲੈਣ।
ਸ਼ੀਸ਼ਾ ਦੇਖਿਆ ਮੈਂ।
ਸਾਡਾ ਬੰਦਾ ਸ਼ੀਸ਼ੇ ਦੇ ਕੇ ਆਪ ਨਹੀਂ ਡਰ ਗਿਆ। ਇੱਕ ਝੂਲੇ ਵੀ ਦੇਖਣਾ ਆਪਾਂ ਜਿਹੜੇ ਆਹ
ਹੈ ਆ ਗਿਆ ਮੈਂ ਝੂਲਾ।
ਦੇਖਣਾ ਤਾਂ ਵੀ ਆ, ਲੈ ਕੇ ਜਾਵਾਂਗੇ। ਲਓ ਜੀ, ਆਹ ਵੇਖ, ਜਵਾਕਾਂ ਦੀਆਂ ਸਾਰੀਆਂ ਹੈ ਇੱਥੇ ਦੇਖ।
ਮੈਂ ਕਿਹਾ ਆਪਣੇ ਡੈਡੀਆਂ ਨੇ ਤਾਂ ਇਦਾਂ ਦੇ ਨਹੀਂ ਦਵਾਏ ਓਏ, ਆਪਾਂ ਤਾਂ ਉਵੇਂ ਹੀ ਖੇਲਦੇ ਰਹਿ ਗਏ ਮਿੱਟੀ 'ਚ ਹੀ, ਕਿ ਨਹੀਂ?
ਬਲੈਂਕਟ ਸਰ ਇਹ ਗਰਮ ਰਹੇਗਾ, ਨੀਟਿੰਗ ਨਹੀਂ ਹੋਏਗੀ। ਫਿਰ
ਇਹ ਤਾਂ ਮੋਟਾ ਹੈ ਹਨਾ,
ਜ਼ਿਆਦਾ ਉਹ ਜਿਹੜਾ ਤੁਸੀਂ ਦਿਖਾਇਆ ਉਹ ਹੈਵੀ ਹੈ, ਬੱਚਾ ਇੰਨਾ ਹੈਵੀ ਉਹ ਨਹੀਂ ਆ ਸਕਦਾ।
ਹੈ ਵੀ ਥੋੜਾ ਠੰਡ ਵੀ ਹੋਊਗੀ ਨਾ ਗਾਂ।
ਸਰ ਠੰਡ ਤਾਂ ਹੋਊਗੀ, ਪਰ ਆ ਨੀਟਿੰਗ ਚ ਹੈ, ਗਰਮ ਰਹੂਗਾ ਵਾਲਾ।
ਅੱਛਾ, ਇਸ ਤੋਂ ਇਲਾਵਾ ਕੋਈ ਹੋਰ?
ਇਸ ਤੋਂ ਜ਼ਿਆਦਾ ਗਰਮ ਹੈ ਨਹੀਂ। ਬਾਕੀ ਬਾਕੀ ਫਿਰ ਆਪ ਨਹੀਂ ਚੱਲਤੇ ਚੱਲਤੇ ਰਹਿਣਾ ਹੀ ਹੈ। ਹਾਂ, ਡਬਲ ਡਬਲ ਕਰਕੇ ਯੂਜ਼ ਕਰ ਸਕੋ ਤੁਸੀਂ।
ਹਾਂ, ਇਦਾਂ ਦਾ ਤਾਂ ਹੈਗੀ ਆ ਫਿਰ। ਐਸ 'ਚ ਹੀ ਹੋਰ ਕੁਛ
इससे कलर मिल जाएगा सर, एक मिल जाएगा। ਬਾਕੀ ਫਿਰ ਪਤਲੇ ਵਾਲੇ ਆ।
ਥੋੜਾ ਪਤਲੇ ਵਾਲੇ ਹੋ ਗਏ।
ਨਹੀਂ, ਉਹ ਇਸ ਟਾਈਪ ਦੇ।
ਪਤਲੇ ਤਾਂ ਹੈ ਹੀ, ਮੋਟੇ ਤਾਂ ਹਾਂ, ਪਤਲਾ ਕਦ ਹੋਣਾ।
ਹੂੰ, ਬਸ ਉਸ ਟਾਈਮ ਤੇ ਹੋ ਗਿਆ ਤਾਂ। ਹੂੰ, ਠੀਕ ਹੈ ਯਾਰ, ਆ ਵੀ ਹੈ ਨਾ।
ਹਾਂ, ਠੀਕ ਹੈ ਫਿਰ ਤਾਂ।
ਨਹੀਂ, ਐਕਸਚੇਂਜ ਆਫਰ ਹੈਗਾ ਆਪਣੇ ਕੋਲ ਕਿ ਨਹੀਂਗਾ?
ਨਹੀਂ ਬੋਲਣਾ
ਐਕਸਚੇਂਜ ਹੋ ਜਾਊਗਾ, ਰਿਟਰਨ ਨਹੀਂ ਹੋਊਗਾ।
ਰਿਟਰਨ ਨਹੀਂ ਹੋਊਗਾ, ਐਕਸਚੇਂਜ ਹੋਊਗਾ, ਠੀਕ।
ਐਕਸਚੇਂਜ ਫਿਰ ਘਰੇ ਜਾ ਕੇ ਪੁੱਠੇ ਹੋਣਾ, ਫਿਰ ਯੂਜ਼ ਹੀ ਕਰ ਲਾਂਗੇ ਫਿਰ।
ਕੌਣ ਇੰਨਾ ਕੁ?
ਐਕਸਚੇਂਜ ਕੀ ਕਰਾਂਗੇ ਫਿਰ।
ਚੱਲ ਸਹੀ ਆ।
ਅੱਜ ਜੀ ਯੂਜ਼ ਆਣੀ ਹੈ ਤੁਹਾਨੂੰ।
ਤੇ ਚਲ ਆਹ ਦੇਖ ਲੈਂਦੇ ਹਾਂ ਫਿਰ। ਤੇ ਨਿਊ ਬੋਰਨ ਵਾਸਤੇ ਕੱਪੜੇ ਥੱਲੇ ਹੋ ਗਏ, ਥੱਲੇ ਹੋ ਗਏ। ਠੀਕ, ਹੋਰ ਕੋਈ ਚੀਜ਼ ਦੇਖ ਲਓ ਲੈਣੀ ਤਾਂ ਕੁਛ।
ਪ੍ਰੈਮ, ਸਟੋਲਰ ਵਗੈਰਾ ਕੋਈ।
ਜਵਾਕ ਤੇਰੇ ਜੰਮੇ, ਅਸੀਂ ਕੀ ਦੇਖੀਏ।
ਤੂੰ ਦੇਖ।
ਪਤਾ ਸਾਲਾ ਮੈਨੂੰ ਨਹੀਂ ਹੋਣਾ।
ਕੀ ਬਣਦੇ ਆ, ਕੀ ਬਣਦੇ ਆ ਬਈ?
ਪੋਤੜੇ ਚ ਡਾਈਪਰ।
ਕਹਿੰਦਾ ਬਾਈ ਜੀ ਪੋਤੜੇ ਬੰਦੇ ਆ ਉਹ ਦਿਓ।
ਨਹੀਂ ਨਹੀਂ, ਆ ਤਾਂ ਹੈਗੇ ਆ, ਇੱਕ ਡਾਈਪਰ ਵੀ ਹੁੰਦਾ ਨਾ ਇਹਨਾਂ ਵਿੱਚ।
ਆਈ ਉਹ ਚੱਕ ਉੱਥੋਂ। ਮੈਂ ਸਸਤਾ
ਰੀਯੂਜ਼ੇਬਲ ਵਾਲਾ
ਹਾਂਜੀ।
ਬੋਇਆ
ਕੀ?
ਪਹਿਲਾਂ ਤਾਂ ਨਹੀਂ ਚਲਾ ਕੇ ਦਿੱਤੀ ਸੀ, ਮੈਂ ਤਾਂ ਹੁਣੇ ਚਲਾਈ ਆ ਦੁਬਾਰੇ।
ਕੀ ਹੈ?
ਕੁਛ ਬੈਠਣਾ ਚੱਕ
ਬ੍ਰਾਈਟਨੈਸ ਚੱਕਦਾ।
ਹੂੰ, ਠੀਕ ਆ, ਹੋ ਗਿਆ।
ਨਾ ਦਾਰੇ ਆ ਹਟ ਜਾਂਦਾ ਬੰਦੇ ਦਾ ਮੈਂ ਨਹੀਂ
ਆ ਸ਼ੀਟ ਦੇ ਅੰਦਰ ਜਾਊਗੀ।
ਅੱਛਾ, ਅੰਦਰ ਚੱਲ ਜੂਗਾ।
ਹਾਂ, ਆ ਸ਼ੀਟ ਵਾਸ਼ ਹੁੰਦੀ ਹੈ,
ਇਦਾਂ ਦੀ ਚੀਜ਼ਾਂ ਹੀ ਪਹਿਲੀ ਵਾਰ ਦੇਖੀਆਂ ਨਾ।
ਠੀਕ ਹੈ, ਠੀਕ ਆ।
ਆ ਚੀਜ਼ ਵਾਸ਼ ਹੁੰਦੀ ਹੈ।
ਤੇ ਇਹਨੂੰ ਵੀ ਵਾਸ਼ ਕਰਨਾ ਪਊਗਾ, ਪਿਆ ਹੀ ਕਰੂਗਾ ਫਿਰ।
ਮਤਲਬ ਹਾਂ, ਇੱਕ ਦਿਨ ਬਣਾ ਲੂਗਾ।
ਹੂੰ, ਠੀਕ ਆ। ਨਹੀਂ, ਹੈ ਤਾਂ ਵਧੀਆ ਯਾਰ।
ਨਹੀਂ, ਪਰ ਅਬਜ਼ੌਰਬ ਜ਼ਿਆਦਾ ਕਰੂਗੀ ਨਾ ਇਹ ਚੀਜ਼।
ਹਾਂ,
ਜੇ ਸਿੰਗਲ ਰਹੂਗਾ ਤਾਂ ਨਹੀਂ ਅਬਜ਼ੌਰਬ ਕਰੂਗਾ ਇੰਨਾ, ਲੀਕ ਹੋ ਜਾਊਗਾ।
ਠੀਕ ਹੈ। ਇਹ ਦੇ ਦਿਓ ਯਾਰ ਦੋ ਪੀਸ, ਬਾਕੀ ਮੰਗਵਾਏ ਤਾਂ ਸੀਗੇ।
ਮੰਗਵਾਈ ਸੀ।
ਬੋਏ ਕਿ ਗਰਲ ਹੈ?
ਮੰਗਵਾ ਕੇ ਤੂੰ ਲੈ।
ਬੋਏ।
ਕਲਰ ਦੇਖ ਲਓ।
ਇੱਕ ਤਾਂ ਕਲਰ ਹੋ ਗਿਆ, ਹੋਰ?
ਜਿਹੜਾ ਮਰਜ਼ੀ ਦੇ ਦੋ ਥੱਲੇ ਹੁਣ।
ਮੁੱਕ ਹੀ ਜਾਣਾ।
ਹੋਰ ਆ ਬਲੂ
ਹੂੰ, ਪਲੇਨ ਬਲੂ ਹੈ।
ਆ ਹੋ ਗਿਆ ਫਿਰ ਦੋ। ਹੈ ਤਾਂ ਸੇਮ ਹੀ ਆ ਨਾ ਉਹਦੇ ਨਾਲ ਦੀ?
ਹਾਂ, ਸੇਮ, ਹਾਂ।
ਹਾਂਜੀ, ਅੱਜ ਬਹੁਤ ਦਿਨਾਂ ਬਾਅਦ ਕੈਮਰਾ ਚੱਕਿਆ। ਸਾਡਾ Nawab ਸਿੰਘ ਸੁੱਤਾ ਪਿਆ, ਜਾਗਦਾ ਜਾਗਦਾ।
ਹੋਰ ਇਹਨੇ ਕਿਹੜਾ ਕੋਈ ਕੰਮ ਕਰਨਾ?
ਮੰਮੀ ਹੋਰ
ਭਾਈ ਨੇ ਕਿਹੜਾ ਕੋਈ ਕੰਮ।
ਖਾ ਲਿਆ, ਪੀ ਲਿਆ, ਸੌਂ ਲਿਆ। ਮੰਮੀ ਸਬਜ਼ੀ ਬਣਾਈ ਜਾਂਦੀ ਹੈ। ਅੱਜ ਛੋਲਿਆਂ ਦੀ ਸਬਜ਼ੀ ਬਣਦੀ ਹੈ।
ਹੋਰ ਹੋਰ ਰੋਜ਼ ਰੋਜ਼ ਕੀ ਬਣਾਉਣੇ, ਸਵਾਦ ਹੀ ਨਹੀਂ ਲੱਗਦੀ ਰੋਜ਼।
ਹੋਰ
ਹਮ, ਮੈਂ ਕਿਹਾ
ਪਿੱਛੋਂ ਅੱਡਦੀ ਹੋ ਜਾਏ ਵਧੀਆ।
ਹਾਂ, ਰੋਜ਼ ਦੂਜੀਆਂ ਖਾਂਦੀਆਂ ਜਾਂਦੀਆਂ ਦੂਜੀਆਂ।
ਸੁੱਕੀਆਂ ਵੀ ਨਹੀਂ ਖਾਧੀਆਂ ਜਾਂਦੀਆਂ ਰੋਜ਼। ਦੀਦੀ ਹੁਣੀ ਚੱਲ ਗਏ, ਅੱਜ ਅਸੀਂ ਫਿਰ ਇਕੱਲੇ ਰਹਿ ਗਏ।
ਆਪਾਂ ਤਾਂ ਕੱਲੇ ਰਹਿ ਗਏ ਹਾਂ।
ਹੋਰ
ਹਾਂ, ਕੱਲੇ ਹੀ ਰਹਿਣਾ। ਉਹ ਕਿੰਨੇ ਦਿਨ ਲਾ ਜਾਣਗੇ? ਇੱਕ ਦਿਨ ਲਾ ਜਾਣਗੇ, ਦੋ ਦਿਨ ਲਾ ਜਾਣਗੇ, ਹੈਂ।
ਕਿਉਂ ਨਹੀਂ, ਜਵਾਕ ਸਕੂਲ ਜਾਂਦੇ ਆ ਫਿਰ।
ਹਾਂ
ਜਦੋਂ ਇੱਧਰ ਰਹਿ ਜਾਂਦੇ ਨਾ ਘਰੇ ਜਵਾਕ, ਬਾਅਦ ਚ ਸਕੂਲ ਜਾਣਾ ਬੜਾ ਔਖਾ ਲੱਗਦਾ ਉਹਨਾਂ ਨੂੰ।
ਹਾਂ ਹਾਂ, ਵਿਗੜ ਜਾਂਦੇ ਫਿਰ ਫਿਰ ਕਹਿੰਦੇ ਜਾਈਏ ਨਾ ਅਸੀਂ ਸਕੂਲ।
ਹੂੰ
ਹਾਂ, ਇਹ ਬੜਾ ਜਾਵੇਗਾ ਕਿਤੇ ਨਹੀਂ, ਆਪਣੇ ਦੀ ਵਾਰੀ ਆ ਜਾਣੀ ਹੋਰ ਦੋ ਦੋ ਤਿੰਨ ਸਾਲ ਵੇਖੀ ਵੀ ਜਾਂਦਾ ਟਿੱਡਾ।
ਹੂੰ।
ਆਈ ਤਾਂ ਆਪਣੀ ਵੀ ਵਾਰੀ ਆ ਜਾਣੀ। ਹੂੰ।
ਹਾਂਜੀ, ਕੀ ਹੋਇਆ? ਚੱਲੀਏ ਅੰਦਰ ਆਪਾਂ? ਚਲੋ ਚੱਲੀਏ, ਚੱਲਦੇ ਆਪਾਂ ਅੰਦਰ।
ਹੋਰ ਹੋਰ ਮੈਂ ਫੜਾਉਣੀ।
ਸੋ ਆਪਾਂ ਪਹੁੰਚ ਗਏ ਘਰੇ। ਪਾਰਸਲ ਪਾਰਸਲ ਵੀ ਲੈ ਕੇ ਆਇਆ ਸੀ ਇੱਕ ਆਇਆ ਸੀ ਅੱਜ, ਤੇ ਉਹ ਲੈ ਕੇ ਆਂਦਾ, ਨਾਲੇ ਕਾਕੂ ਲਈ ਸਮਾਨ ਆ ਥੋੜਾ ਜਿਹਾ, ਉਹ ਲੈ ਕੇ ਆਂਦਾ। ਤੇ ਦਿਖਾਉਂਦੇ ਆ ਤੁਹਾਨੂੰ ਅੰਦਰ ਚੱਲ ਕੇ ਵੀ ਕੀ ਕੀ ਸਮਾਨ ਲੈ ਕੇ ਆਂਦਾ ਆਪਾਂ। ਮੰਮੀ ਕੰਮ ਲੱਗੀ ਹੋਣੀ ਆ ਵਿਚਾਰੀ ਕੱਲੀ। कैसे हो? जूंडे कैसे खिल रहे पड़े हैं?
ਨਹੀਂ, ਕੰਮ ਕਰੀਏ, ਜਦੋਂ ਕੰਮ ਕਰੀਏ ਐਂ ਹੀ ਖਿਲਰਦੇ ਆ।
हैं? अच्छा,
ਹੂੰ ਵਿਹਲਿਆਂ ਦੇ ਨਹੀਂ ਖਿਲਰਦੇ।
मेरे भी खिल रहे हैं वैसे तो,
ਤੇਰੇ ਕਿਤੇ ਖਿਲਰਦੇ?
खिल रहे तो है।
ਤੂੰ ਪ੍ਰਾਹੁਣਾ ਬਣਿਆ ਹੈ।
ਆ ਪਾਰਸਲ ਇੱਕ, ਆ ਦੋ ਚੀਜ਼ਾਂ ਲੈ ਕੇ ਆਂਦੀਆਂ ਮੈਂ ਕਾਕੂ ਲਈ।
ਆ ਗਿਆ।
ਹਾਂ,
ਵਧੀਆ, ਮੈਂ ਰੋਟੀ ਫੜਾਈ ਸੀ, ਮੈਂ ਚਲੋ ਰੋ- ਰੋਟੀ ਖਾਂਦੀ
ਕੀ ਸਰ ਰੋਟੀ ਖਾਂਦੀ? ਚਲ ਰੋਕ ਕੇ ਦਿਖਾ ਦਿੰਦੇ ਆ।
ਫੜਾ ਕੇ ਆਈ, ਮੈਂ ਕਿਹਾ ਠੰਡੀ ਹੋ ਗਈ ਮੁੜ ਕੇ।
ਹੂੰ ਸੋ ਆ ਮੈਂ ਸਮਾਨ ਲੈ ਕੇ ਆਇਆ ਆਪਣੇ ਕਾਕੂ ਲਈ। ਸੋ ਆ ਇੱਕ ਆਇਆ ਪਾਰਸਲ ਤੇ ਆਹ ਦੋਵੇਂ ਚੀਜ਼ਾਂ ਮੈਂ ਲੈ ਕੇ ਆਇਆ ਜਿਹੜੀਆਂ ਉੱਥੋਂ ਲੈ ਕੇ ਆਇਆ। ਸੋ ਪਹਿਲਾਂ ਆਹ ਖੋਲੋ।
ਆ ਦੋਨੇ ਦੋਨੇ
ਹਾਂ, ਆ ਲੈ ਕੇ ਆਇਆ ਮੈਂ ਬਲੈਂਕਟ। ਖੋਲ ਕੇ ਦੇਖ, ਚੈਨ ਇੱਧਰ ਆ ਰਹੀ ਹੈ, ਇੱਧਰ। ਮੈਂ ਪਹਿਲੀ ਵਾਰ ਲੈ ਕੇ ਆਇਆ, ਦੇਖਦੇ ਆ ਇਹਨਾਂ ਨੂੰ ਬੁੜੀਆਂ ਨੂੰ ਪਸੰਦ ਆਉਂਦਾ ਕਿ ਨਹੀਂ। ਵੈਸੇ ਘੱਟ ਹੀ ਚੀਜ਼ ਪਸੰਦ ਆਉਂਦੀ ਹੁੰਦੀ ਬੁੜੀਆਂ ਨੂੰ, ਬੰਦੇ ਲਿਆਂਦੀ ਸੀ ਇਦਾਂ ਦਾ। ਦੇਖ,
ਹੈ ਤਾਂ ਪਾਇਆ ਹਨਾ।
ਇਹ ਤਾਂ ਭਾਰਾ ਆ, ਦੇਖ ਵਿੱਚ ਨਿੱਘਾ ਵਾ ਇਹ
ਹਾਂ, ਇਹ ਤਾਂ ਗਰਮ ਰਹੂਗਾ।
ਡਬਲ ਆ, ਥੱਲੇ ਉਹਨਾਂ ਦਾ ਵਾ।
ਡਬਲ ਆ, ਉਹਨਾਂ ਦਾ ਥੱਲੇ ਹਟ ਜਾਏ ਨਾ। ਆਹ ਦੇਖੋ, ਨਿੱਘਾ ਵਾ ਪੂਰਾ, ਹਨਾ?
ਹਾਂ, ਇਹ ਗਰਮ ਹੁੰਦਾ।
ਹਾਂਜੀ, ਦੱਸੋ ਰਿਸਪੌਂਸ ਹੈ।
ਸੋਹਣਾ ਸੋਹਣਾ
ਹਾਂ ਵੀ, ਤੂੰ ਵੀ ਦੱਸ।
ਉਹਨਾਂ ਦਾ ਬਣਿਆ ਹੈ।
ਸੋਹਣਾ।
ਸੋਹਣਾ।
ਲੈ ਗਿਆ ਸੋਹਣਾ ਕਿ ਗੰਦਾ ਕੀ ਹੈ? ਪੈਸੇ ਲੱਗੇ।
ਮੈਂ ਮੈਂ ਕਹਿੰਦੇ ਨਹੀਂ ਹੁੰਦੇ ਨਾ। ਆ ਆ ਵੀ ਖੋਲੋ।
ਹੂੰ
ਸੂਟ ਹੋਰ ਕੇ ਪਸੰਦ ਨਹੀਂ ਆਇਆ ਸੀ, ਬਟ ਆ ਉਹਨੇ ਪਹਿਲਾਂ ਹੀ ਲਿਆਣ ਕੇ ਦਿਖਾਇਆ, ਮੈਨੂੰ ਪਹਿਲਾਂ ਹੀ ਪਸੰਦ ਆ ਗਿਆ।
ਹੂੰ
ਮੈਂ ਕਿਹਾ
ਵੇਖ ਇੱਧਰ, ਉਹ ਲੋ, ਉਹ ਵੱਡੇ ਆ ਦੋਨੇ ਦੋਨੇ ਕਿਵੇਂ ਆ?
ਦੇਖ, ਪੂਰਾ ਪੂਰਾ ਆਊਗਾ ਨਾਲੇ ਦੋਹਰਾ ਹੱਥ ਲੈ ਬਣਾਣਾ।
ਅੱਛਾ,
ਹਾਂ,
ਹਾਂ, ਆਰਡਰ 'ਚ ਪਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਵੀ ਇਕੱਲਾ ਹੀ ਪਾਉਣਾ,
ਆ ਲੈ।
ਸੰਡੇ ਨੂੰ ਤਾਂ ਵੀ ਪਾ ਸਕਦੇ ਹਨਾ ਆਪਾਂ।
ਇਕੱਲਾ ਹੀ ਪਾ ਸਕਦੇ ਆ। ਨਾਲੇ ਆ ਦੇਖ, ਹੈ ਵੀ ਨਿੱਕਾ ਜਿਹਾ ਜਮਾ, ਪੂਰਾ ਆਊਗਾ ਜਮਾ।
ਹਾਂ, ਪੂਰਾ ਕਰ।
ਦੇਖੀ, ਦੋ ਆ ਤਾਂ ਹੀ ਤੇ ਇੱਕ ਨੀਵਾਂ ਇੱਕ ਉਹ ਇੱਕੋ ਹੀ।
ਹੂੰ ਮਤਲਬ ਕੱਢ ਕੇ ਉਹਨੂੰ ਪਾ ਸਕਦੇ, ਇਕੱਲਾ ਵੀ ਪਾ ਸਕਦੇ ਆ।
ਅੱਛਾ, ਨਹੀਂ, ਜਿਵੇਂ ਠੰਡ ਹੋਵੇ ਤਾਂ ਕਰ ਦੋਵੇਂ ਪਾ ਲਵੇ।
ਹਾਂ, ਦੋਵੇਂ ਪਾ ਸਕਦੇ ਆ। ਆ ਦੇਖੋ, ਮੈਂ ਲੈ ਕੇ ਆਂਦਾ।
ਇਹ ਡੱਬੇ 'ਚ ਨਹੀਂ ਸੀ ਬੰਦ?
ਨਹੀਂ, ਇਹ ਡੱਬੇ 'ਚ ਨਹੀਂ ਗੇ। ਇਹ ਪਜਾਮੀ, ਪਜਾਮੀ ਦੇਖ, ਪਜਾਮੀ ਦੇਖ ਨਿੱਕੀ ਜੀ।
ਆ ਜਿਹਨਾਂ ਦੀ ਬਾਹਾਂ ਇਦਾਂ ਨਾ ਆ ਜਿਹੜੀਆਂ
ਆ ਜੀ ਨਾ ਪਜਾਮੀ ਵੱਡੀ ਤਾਂ ਹੋਣੀ ਆ, ਪਰ
ਇਹ ਵੀ ਵੱਡੀ ਹੋਣੀ ਉਹਦੇ ਬਾਲੇ ਪਹਿਲਵਾਨ ਦੇ, ਪਹਿਲਵਾਨ ਪਹਿਲਵਾਨ ਦਾ ਲੱਕ ਹੀ ਬੜਾ ਵੱਡਾ ਪੂਰੇ ਨਹੀਂ
ਬਸ ਉਹ ਥੱਲੋਂ ਹਾਂ ਟਾਈਟ ਹੈ ਨਾ, ਇਹ ਸਹੀ ਰਹਿੰਦੀਆਂ। ਜਿਹੜੀ ਥੱਲਿਓਂ ਐਵੇਂ ਆ ਨਾ, ਉਹ ਸਹੀ ਰਹਿੰਦੀਆਂ।
ਪਹਿਲਵਾਨ ਦਾ ਲੱਕ ਵਾਲਾ ਵੱਡਾ
ਉਹ ਦੀਦੀ ਵਾਲਾ ਵੀ ਉਹ ਲੱਥਦੀ ਨਹੀਂ।
ਹਾਂ ਹਾਂ, ਉਹ ਲੱਥ ਦੀ ਨਹੀਂ ਪਜਾਮੀ।
ਆਹ। ਨਹੀਂ, ਆ ਮੈਂ ਤਾਂ ਹੀ ਲੈ ਕੇ ਆਇਆ ਨਾ ਵੀ ਆ ਇਹਦੇ ਵੀ ਉਹ ਦੂ- ਬਾਹਾਂ ਦੂਜੀਆਂ ਆ, ਦੇਖ ਇਦਾਂ ਦੀਆਂ, ਇਹ ਮਤਲਬ ਬਾਹਾਂ ਲੱਥਦੀਆਂ ਨੇ।
ਹਾਂ,
ਇਹਦੇ ਕੀ ਆ?
ਦੇਖ ਲੈ ਖੋਲ ਕੇ।
ਉਹ ਲੈ,
ਇਹ ਪੈਡ ਵਾਲੇ ਪੋਤੜੇ ਆ, ਪੋਤੜੇ ਜਿਹਨੂੰ ਕਹਿੰਦੇ ਪੋਤੜੇ।
ਉਹ ਥੜੇ ਡਾਇਪਰ,
ਪੋਤੜੇ ਨੂੰ ਹੋਰ ਕੀ ਕਹਿੰਦੇ ਆਪਾਂ?
ਪਤਾ ਨਹੀਂ ਕੀ ਕਹਿੰਦੇ
ਉਹ ਤੇ ਕਹਿੰਦੇ।
ਲੰਗੋਟ। ਹਾਂ, ਲੰਗੋਟ ਆ, ਲੰਗੋਟ।
ਆ ਜਿਹੜੇ।
ਹੂੰ ਦੇਖ ਦੂਸਰੇ ਆ ਪੋਤੜੇ ਤਰ੍ਹਾਂ ਆ, ਲੰਗੋਟ ਆ।
ਉਹ ਲੈ, ਇਹ ਕਿਹੜੀ ਆ ਵਿੱਚ?
ਹਾਂ, ਇੱਕ ਇੱਕ ਹੀ ਆ, ਇੱਕ ਦੇ ਵਿੱਚ ਇੱਕ ਹੀ ਆ। ਖੋਲ ਇਹਨੂੰ, ਖੋਲੀ।
ਠਹਿਰੋ, ਖੋਲਦੀ ਫਿਰ ਏਦਾਂ।
ਹੂੰ
ਹਾਂ, ਜਿੰਨਾ ਟਾਈਟ ਜਿੰਨਾ ਖੁੱਲਾ ਕਰਨਾ ਕਰ ਲਓ।
ਹਾਂ
ਆ ਦੇਖ, ਇਹਦੇ ਵਿੱਚ ਆਹ ਹੁੰਦਾ ਆਹ, ਇਹਦੇ ਵਿੱਚ ਪਾਉਣਾ, ਇਹਦੇ ਵਿੱਚ ਇਹਦੇ ਵਿੱਚ ਦੀ ਪਾ ਕੇ, ਇਹਦੇ ਵਿੱਚ ਪਾ ਦਿਓ, ਇਹਨੂੰ ਕੱਢ ਕੇ ਧੋ ਲਓ।
ਹੂੰ ਅੱਛਾ
ਇਹ ਆਬਜ਼ਰਵ ਕਰ ਲੈਂਦਾ ਸਾਰਾ।
ਅੱਛਾ, ਇਹਦੇ ਵਿੱਚ ਵੀ ਜੇ
ਹਾਂ, ਇਹਦੇ ਵਿੱਚ ਦੀ ਪਾ ਕੇ। ਹੂੰ ਜੇਬ ਆ ਇਹ
ਆਈ ਚੁੱਪ
ਵੱਡਾ ਵਾ ਹੈਂ ਹੈਂ ਸਾਡੇ ਪਹਿਲਵਾਨ ਦੇ ਪੂਰਾ ਨਹੀਂ ਹੋਣਾ, ਸਾਡਾ ਪਹਿਲਵਾਨ ਵੱਡਾ ਹੀ ਵਾਲਾ।
ਪੂਰਾ ਆ ਵੀ ਆਪਣੇ ਪਹਿਲਵਾਨ ਦੇ, ਪਹਿਲਵਾਨ ਦੇ ਪੂਰਾ ਆ ਵੀ ਆ। ਸਿੱਧਾ ਕਿੱਧਰ ਹੁੰਦਾ? ਫਰੰਟ ਚ ਲੈਣਾ ਇੱਕ ਪਾਸੇ ਪਾਣੀ।
ਜੋ ਜੋ ਮਰਜ਼ੀ, ਜਿੱਦਾਂ ਮਰਜ਼ੀ, ਸੇਮ ਹੀ ਆ ਦੋ ਬਸ। ਸਹੀ ਹੈ ਵੈਸੇ, ਇੱਕ ਉਹਦੇ ਚ ਦੂਸਰਾ ਕਲਰ ਆ ਬਸ। ਬਸ।
ਇਹ ਤਾਂ ਭੀੜੇ ਕਰਨ ਵਾਲੇ ਇਹ ਚ
ਹੂੰ ਪੀੜੇ ਕਰਨਾ। ਹਾਂ, ਲੈ
ਪੈਸੇ ਲਾ ਦੋ ਬੜੇ।
ਆਹ ਖੋਲ ਕੇ ਦੇ ਦੇ ਹੁਣ, ਇਹਦੇ ਵਿੱਚ ਕੀ ਕੀ ਆਇਆ ਸੀ।
ਐਡੇ ਤਾਂ ਮੈਨੂੰ ਲੱਗਦਾ ਆਉਣੇ ਨਹੀਂ ਇਹਦੇ।
ਛੋਟਾ ਵੀ ਹੋ ਜਾਂਦਾ। ਹਾਂ, ਮੈਂ ਲੱਥ ਜਾ ਕਰਨਾ ਮੈਨੂੰ ਤਾਂ ਲੱਗਦਾ।
ਹੈਂ,
ਉਹ
ਇਹ ਤੋਂ ਛੋਟੇ ਨਹੀਂ ਸੀ।
ਇਹ ਛੋਟੇ ਨੇ, ਨਿਊ ਬੋਰਨ ਬੇਬੀ ਦੀ ਕਹਿ ਕੇ ਲਿਆਂਦੇ ਨੇ ਵੈਸੇ।
ਉਹ ਕਹਿੰਦੇ ਹੁਣ ਬੇਬੀ ਇਹਨਾਂ ਦਾ ਹੋਣਾ ਵਾ ਦਸ ਕਿਲੋ ਦਾ।
ਮੈਂ ਤਾਂ ਲੱਗਦਾ ਸੇਮ ਹੀ ਆ ਵੀ ਆ।
ਨਹੀਂ, ਹੁਣ ਤਾਂ ਆਪਾਂ ਠੰਡ 'ਚ ਤਾਂ ਪਜਾਮੀਆਂ ਪਾਉਣੀਆਂ, ਉੱਤੋਂ ਦੀ ਪੈ ਜਾਊਗੀ ਪਜਾਮੀ। ਹਾਂ, ਨਿੱਕੇ ਨਿੱਕੇ ਲੱਗਦੇ ਸਗੋਂ।
ਹਾਂ,
ਹਾਂ,
ਆਹ ਨਿੱਕੇ ਆ, ਵੱਡੇ ਲੈ ਆਇਆ ਤੂੰ ਜ਼ਿਆਦੇ।
ਠੀਕ ਆ ਨਾ।
ਉਹ ਆ ਲੈ,
ਆ ਦੇਖ
ਆਹ ਤਾਂ ਵਿਚਾਰੇ ਦੇ ਆਉਣਾ ਹੀ ਨਹੀਂ। ਆਹ ਚੀਜ਼ ਦੀ ਬਹੁਤ ਚੰਗੀ।
ਯਾਰ, ਇਸ 'ਚ ਕਿਹੜਾ ਪੈਡ ਆ?
ਪੈਡ ਹੈਗੇ ਇਹਦੇ ਨਾਲ ਹੋਰ ਹੈ ਨਾ।
ਆ
ਹਾਂ
ਸਾਰੇ ਚ ਪੈਣਗੇ ਇਹ।
ਹਾਂ, ਛੇ ਉਹ ਆ ਤੇ ਛੇ ਹੀ ਪੈਡ ਆ।
ਅੱਛਾ, ਇਹਦੇ ਵਿੱਚ ਦੀ ਉਹ ਸੇਮ ਹੀ ਆ ਫਿਰ ਉਹਦੇ ਨਾਲ ਦਾ।
ਆਹ ਤਾਂ ਨਿੱਕੇ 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 ਆ ਸਗੋਂ, ਹੱਥ ਨਿੱਕੇ ਆ।
ਆ ਨਿੱਕੇ ਆ, ਹਾਂ ਨਿੱਕੇ ਆ। ਕਿੰਨੇ?
ਉਹ ਵੱਡੇ ਰੱਖ ਲਓ।
ਇੱਕ, ਦੋ, ਤਿੰਨ, ਚਾਰ, ਪੰਜ। ਅਲਫਾ ਪੰਜ ਛੇ ਛੇ ਲੈਂਦਾ।
ਇਹ ਆ, ਹਾਂ।
ਉਤੋਂ ਦੀ ਪਜਾਮੀ ਤੇ ਨਹੀਂ ਪੈਂਦੀ ਕਿ ਪੈ ਜੂ?
ਹਾਂ, ਤਾਂ ਪੈ ਜੂਗੀ, ਕੋਈ ਵੱਡੀ ਗੱਲ।
ਨਹੀਂ ਪਾ ਸਕਦੇ। ਮੈਂ ਕਿਹਾ ਠੰਡ ਆ ਪਜਾਮੀ ਤੋਂ।
ਇਹਦੇ ਇਹਦੇ ਉੱਪਰ ਦੀ ਪੈ ਜੂਗੀ। ਉਹ ਥੋੜਾ ਵੱਡਾ ਵਾ, ਸਾਈਜ਼ ਵੱਡਾ ਥੋੜਾ ਜਿਹਾ।
ਬੜਾ ਵੱਡਾ ਵਾ। ਹਾਂ।
ਤੂੰ ਇਹ ਤੂੰ ਲੈ ਕੇ ਆਇਆ?
ਹਾਂ, ਉਹ ਮੈਂ ਲੱਗਿਆ ਤੇ ਆਹ ਸਰ ਨੇ ਮੰਗਾਏ ਸੀ। ਸੋ ਆਪਣੇ ਕਾਕੂ ਲਈ ਦੇਖੋ ਕਿੰਨਾ ਸਮਾਨ ਆਇਆ। ਓਏ ਕਾਕੂ, ਛੋਟਾ ਜਿਹਾ ਕਾਕੂ ਛੋਟਾ,
ਆਟਾ ਸੂਟ ਆਇਆ, ਤੈਨੂੰ ਪਸੰਦ ਆਇਆ?
ਇਹ ਦਿਖਾਓ ਵੀ।
ਦੇਖ ਲਓ, ਪਸੰਦ ਆਇਆ ਤੈਨੂੰ?
ਸੂਟ ਪਸੰਦ ਆਇਆ? ਬਾਪੂ ਲੈ ਕੇ ਆਇਆ।
ਆ ਕਹਿੰਦਾ ਆ।
ਕਹਿੰਦੀ ਵੇਖ, ਐ ਨੀ ਕਹਿੰਦੇ ਡੈਡੀ ਜਾਂ ਪਾਪਾ ਲੈ ਕੇ ਆਏ, ਬਾਪੂ ਲੈ ਕੇ ਆਇਆ ਕਹਿੰਦੀ।
ਬਾਪੂ ਹੀ ਕਹੂਗੀ ਆਹ ਤਾਂ ਬਾਹਲੇ ਵੱਡੇ ਹੋਵੇ, ਆਹ ਤਾਂ ਵੱਡੇ ਸਾਰੇ ਦੇ ਹੋਊਗੇ ਮੈਨੂੰ ਤਾਂ ਲੱਗਦਾ।
ਚਲੋ ਕੋਈ ਨਾ, ਥੋੜਾ ਜਿਹਾ ਵੱਡਾ ਹੋ ਜੂ ਉਦੋਂ ਆਜੂ। ਉਹਨਾਂ ਚਿਰ ਆ ਆ ਜਾਣਗੇ। ਹਾਂ, ਨਿੱਕੀ ਆ ਸਾਈਜ਼।
ਉਹ ਨਿੱਕੇ ਆ ਸਗੋਂ।
ਚਲ ਆ ਜਾ ਮੈਂ ਥੋੜਾ ਇੱਧਰ ਹੋ ਜਾ। ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਅਹ, ਅਜੇ Nawab ਦੇ ਆਪਾਂ ਲੈ ਕੇ ਆਂਦੇ ਪੋਤੇ ਵਗੈਰਾ ਵੀ ਆ, ਉਹ ਕੱਪੜੇ ਵੀ ਆ।
ਮੈਂ ਆਉਣੀ ਵੀ ਆ ਵਿੱਚ। ਆਹ ਵਧੀਆ ਰੰਗ ਵਾਲੇ।
ਆ ਦੇਖੋ, ਆ ਜਿਹੜਾ ਡਰੈਸ ਲੈ ਕੇ ਆਂਦੀ, ਮੈਂ ਲੈ ਕੇ ਆਂਦੀ ਆ।
ਹਾਂ।
ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗੀ। ਮੈਂ ਪਹਿਲੀ ਵਾਰ ਲੈ ਕੇ ਆਇਆ ਉਹਦੀ ਜਵਾਕ ਲਈ ਡਰੈਸ, ਕੱਲਾ ਉਹ ਵੀ ਹਨਾ, ਬਿਨਾ ਮੰਮੀ ਤੋਂ ਜਾਂ ਬਿਨਾ ਸਰ ਤੋਂ। ਤੇ ਅੱਜ ਦਾ ਵਲੋਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ। ਉਹ ਵੀ।